ਇਤਿਹਾਸ ਗਵਾਹ ਹੈ ਕਿ ਜਦੋਂ ਵੀ ਪੰਨੂ ਵਰਗੇ ਟਿਰਕੋਕਾਂ ਨੇ ਸਾਨੂੰ ਆਪਸੀ ਭਾਈਚਾਰੇ ਨੂੰ ਆਪਸ ਦੇ ਵਿੱਚ ਲੜਾਉਣ ਦੀ ਕੋਸ਼ਿਸ਼ ਕੀਤੀ ਤਾਂ ਪੰਜਾਬ ਦੇ ਬਹਾਦਰ ਲੋਕਾਂ ਨੇ ਹਮੇਸ਼ਾ ਇਸ ਗੱਲ ਦਾ ਵਿਰੋਧ ਕੀਤਾ ਹਮੇਸ਼ਾ ਉਹਨਾਂ ਨੇ ਸੱਚ ਦਾ ਸਾਥ ਦਿੱਤਾ ਤੇ ਇਤਾਂ ਦੇ ਜਿਹੜੇ ਭੜਕਾਊ ਬਿਆਨ ਦੇਣ ਵਾਲੇ ਗੁਰਪਤਵੰਤ ਪੰਨੂ ਵਰਗੇ ਜਿਹੜੇ ਗਿੱਦੜ ਲੋਕ ਅੱਜ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਬੈਠ ਕੇ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਾਂ ਤੇ ਆ ਇਹਨਾਂ ਨੂੰ ਅਸੀਂ ਚੇਤਾਵਨੀ ਦਿੰਨੇ ਆ ਕਿ ਇਹ ਬਾਬਾ ਸਾਹਿਬ ਪੀਮਰੋ ਮੇਲਕਰ ਦੀ ਬਾਰੇ ਜਿਹੜੀ ਭੱਦੀ ਸ਼ਬਦਾਵਲੀ ਵਰਤਦੇ ਆ ਇਹ ਸ਼ਬਦਾਵਲੀ ਨੂੰ ਲਗਾਮ ਦੇਣ ਨਹੀਂ ਜਿਹੜੇ ਬਾਬਾ ਸਾਹਿਬ ਪੀਮਰੋ ਮੇਲਕਰ ਨੇ ਅਸੀਂ ਪੈਰੋਕਾਰ ਤੇਰੀ ਜਿਹੜੀ ਜ਼ਬਾਨ ਉਹ ਖਿੱਚ ਲਿਆਂਗੇ ਜੋ ਕਿ ਪੰਜਾਬ ਦੀ ਧਰਤੀ ਦੇ ਵਿੱਚ ਇਤਾਂ ਦੇ ਜਿਹੜੇ ਨਫ਼ਰਤ ਦੇ ਬੀਜ ਤੂੰ ਬੀਜਣ ਦੀ ਕੋਸ਼ਿਸ਼ ਕਰ ਰਹੇ ਆ ਇਹ ਬੀਜ ਕਦੇ ਵੀ ਨਹੀਂ ਪਲ ਸਕਦੇ ਆਮ ਆਦਮੀ ਪਾਰਟੀ ਬਾਬਾ ਸਾਹਿਬ ਪੀਰੋ ਅੰਮ੍ਰਿਤਕਰ ਦੀਆਂ ਸਿੱਖਿਆਵਾਂ ਤੇ ਚੱਲਦੀ ਆ ਜਿਨ੍ਹਾਂ ਨੇ ਸਾਨੂੰ ਇਸ ਨਰਕ ਦੇ ਵਿੱਚੋਂ ਕੱਢਿਆ ਅੱਜ ਬਾਬਾ ਸਾਹਿਬ ਅੰਮ੍ਰਿਤਕਰ ਦੇ ਲਈ ਇਹ ਜਿਹੜਾ ਪੰਨੂ ਗਦਾਰ ਜਿਹੜਾ ਕਿ ਸਿੱਖ ਕੌਮ ਦਾ ਗਦਾਰ ਆ ਜਿਹੜਾ ਬਖਵਾਸ ਕਰਦਾ ਸਾਡੇ ਪੁਰਖਿਆਂ ਦੇ ਲਈ ਇਸ ਨੂੰ ਅਸੀਂ ਸੱਤ ਤੋਂ ਸੱਤ ਕਿਤਾਬ ਨਹੀਂ ਦਿੰਦੇ ਆ ਫਿਰ ਉਹ ਅਸੀਂ ਕਹਿੰਦੇ ਆ ਜੇ ਅਮੀਨ ਮਾਂ ਨੇ ਦੁੱਧ ਪਾਇਆ ਤੈਨੂੰ ਪੰਜਾਬ ਦੇ ਵਿੱਚ ਆ ਕੇ ਪੈਰ ਪਾ ਕੇ ਦੇਖ ਫਿਰ ਤੈਨੂੰ ਦੱਸਦੇ ਆ ਕਿ ਕੀ ਭਾਅ ਬਿਕਦੀ ਆ ਤੇਰੇ ਵਰਗੇ ਕੁੱਤੇ ਜਿਹੜੇ ਭੌਂਕਦੇ ਆ ਸਾਡੇ ਸਮਾਜ ਦੇ ਲੋਕਾਂ ਦੇ ਲਈ ਜਿਹੜੇ ਬਾਬਾ ਸਾਹਿਬ ਪਿੰਡੋਂ ਵੇਚ ਕਰੀਤੇ ਲਈ ਗੰਦੀ ਸ਼ਬਦਾਵਲੀ ਵਰਤਦੇ ਆ ਉਹਨਾਂ ਨੂੰ ਅਸੀਂ ਚੇਤਾਵਨੀ ਦਿੰਦੇ ਆ ਕਿ ਜਦੋਂ ਤੱਕ ਬਾਬਾ ਸਾਹਿਬ ਪਿੰਡੋਂ ਵੇਚ ਨਤੀ ਦਾ ਇੱਕ ਇੱਕ ਸ਼ਫਾਈ ਇੱਥੇ ਬੈਠਾ ਤੇਰੇ ਵਰਗੇ ਡਰਪੋਕਾਂ ਦੇ ਲਈ ਸਾਡੇ ਪੰਜਾਬ ਦੇ ਵਿੱਚ ਕੋਈ ਥਾਂ ਨਹੀਂ ਹੈ ਇਤਿਹਾਸ ਗਵਾਹ ਹੈ ਕਿ ਜਦੋਂ ਵੀ ਪੰਨੂ ਵਰਗੇ ਡਰਪੋਕਾਂ ਨੇ ਸਾਨੂੰ ਆਪਸੀ ਭਾਈਚਾਰੇ ਨੂੰ ਆਪਸ ਦੇ ਵਿੱਚ ਲੜਾਉਣ ਦੀ ਕੋਸ਼ਿਸ਼ ਕੀਤੀ ਜਦੋਂ ਵੀ ਇਹਨਾਂ ਡਰਪੋਕਾਂ ਨੇ ਸਾਡਾ ਆਪਸੀ ਭਾਈਚਾਰਾ ਸਾਡੀ ਆਪਸੀ ਏਕਤਾ ਇਹਦੇ ਵਿੱਚ ਛੱਟ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਪੰਜਾਬ ਦੇ ਬਹਾਦਰ ਲੋਕਾਂ ਨੇ ਹਮੇਸ਼ਾ ਇਸ ਗੱਲ ਦਾ ਵਿਰੋਧ ਕੀਤਾ ਹਮੇਸ਼ਾ ਉਹਨਾਂ ਨੇ ਸੱਚ ਦਾ ਸਾਥ ਦਿੱਤਾ ਤੇ ਇਤਾਂ ਦੇ ਜਿਹੜੇ ਢੜਕਾਉ ਬਿਆਨ ਦੇਣ ਵਾਲੇ ਗੁਰਪਤਵੰਤ ਪੰਨੂ ਵਰਗੇ ਜਿਹੜੇ ਗਿੱਦੜ ਲੋਕ ਅੱਜ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਬੈਠ ਕੇ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੇ ਆ ਇਹਨਾਂ ਨੂੰ ਅਸੀਂ ਚੇਤਾਵਨੀ ਦਿੰਦੇ ਆ ਕਿ ਇਹ ਬਾਬਾ ਸਾਹਿਬ ਪੀਮਰੋ ਅੰਬੇਦਕਰ ਜੀ ਬਾਰੇ ਜਿਹੜੀ ਭੱਦੀ ਸ਼ਬਦਾਵਲੀ ਵਰਤਦੇ ਆ ਇਹ ਸ਼ਬਦਾਵਲੀ ਨੂੰ ਲਗਾਮ ਦੇਣ ਨਹੀਂ ਜਿਹੜੇ ਬਾਬਾ ਸਾਹਿਬ ਪੀਮਰੋ ਬੇਦਕਰ ਦੇ ਸੀ ਪੈਰੋ ਤਾਰ ਤੇਰੀ ਜਿਹੜੀ ਜ਼ੁਬਾਨ ਉਹ ਖਿੱਚ ਲਿਆਂਗੇ ਕਿਉਂਕਿ ਪੰਜਾਬ ਦੀ ਧਰਤੀ ਦੇ ਵਿੱਚ ਇਦਾਂ ਦੇ ਜਿਹੜੇ ਨਫ਼ਰਤ ਦੇ ਬੀਜ ਤੂੰ ਬੀਜਣ ਦੀ ਕੋਸ਼ਿਸ਼ ਕਰ ਰਹੇ ਆ ਇਹ ਬੀਜ ਕਦੇ ਵੀ ਨਹੀਂ ਪਨਪ ਸਕਦੇ ਆਮ ਆਦਮੀ ਪਾਰਟੀ ਬਾਬਾ ਸਾਹਿਬ ਪੀਮਰੋ ਅੰਬੇਦਕਰ ਜੀ ਦੀਆਂ ਸਿੱਖਿਆਵਾਂ ਤੇ ਚੱਲਦੀ ਆ ਆਮ ਆਦਮੀ ਪਾਰਟੀ ਹਮੇਸ਼ਾ ਹੀ ਬਾਬਾ ਸਾਹਿਬ ਪੀਮਰੋ ਅੰਬੇਦਕਰ ਜੀ ਦਾ ਸਤਿਕਾਰ ਕਰਦੀ ਆ ਆਮ ਆਦਮੀ ਪਾਰਟੀ ਹਮੇਸ਼ਾ ਹੀ ਬਾਬਾ ਜੀ ਨੇ ਜੋ ਸਾਨੂੰ ਸੰਵਿਧਾਨ ਦਿੱਤਾ ਉਹਦੀ ਰੱਖਿਆ ਲਈ ਹਮੇਸ਼ਾ ਅਸੀਂ ਅੱਗੇ ਹੋ ਕੇ ਖੜੇ ਆ ਬਾਬਾ ਸਾਹਿਬ ਪੀਮਰੋ ਅੰਬੇਦਕਰ ਜੀ ਸਾਡੇ ਪੁਰਖੇ ਸਾਨੂੰ ਰਾਹ ਦਸਰਾ ਦਿੱਤਾ ਜਿਨ੍ਹਾਂ ਨੇ ਸਾਨੂੰ ਇਸ ਨਰਕ ਦੇ ਵਿੱਚੋਂ ਕੱਢਿਆ ਅੱਜ ਬਾਬਾ ਸਾਹਿਬ ਅੰਬੇਦਕਰ ਦੇ ਲਈ ਇਹ ਜਿਹੜਾ ਪੰਨੂ ਗਦਾਰ ਜਿਹੜਾ ਕਿਸੇ ਕੌਮ ਦਾ ਗਦਾਰ ਆ ਜਿਹੜਾ ਬਕਵਾਸ ਕਰਦਾ ਸਾਡੇ ਪੁਰਖਿਆਂ ਦੇ ਲਈ ਇਸ ਨੂੰ ਅਸੀਂ ਸਖਤ ਤੋਂ ਸਖਤ ਚੇਤਾਵਨੀ ਦਿੰਨੇ ਆਂ ਔਰ ਦੂਸਰੀ ਗੱਲ ਇਹ ਗੱਲ ਲੋਕਾਂ ਨੂੰ ਡਰਾਉਣ ਦੀ ਗੱਲ ਕਰਦਾ ਇਹਨੂੰ ਅਸੀਂ ਕਹਿੰਦੇ ਆਂ ਜੇ ਤੇਰੀ ਮਾਂ ਨੇ ਦੁੱਧ ਪਲਾਇਆ ਤੈਨੂੰ ਪੰਜਾਬ ਦੇ ਵਿੱਚ ਆ ਕੇ ਪੈਰ ਪਾ ਕੇ ਦੇਖ ਫਿਰ ਤੈਨੂੰ ਦੱਸਦੇ ਆਂ ਕਿ ਕੀ ਭਰ ਬਿਕਦੀ ਆ ਤੇਰੇ ਵਰਗੇ ਕੁੱਤੇ ਬਿੱਲੇ ਜਿਹੜੇ ਭੌਂਕਦੇ ਆ ਸਾਡੇ ਸਮਾਜ ਦੇ ਲੋਕਾਂ ਦੇ ਲਈ ਜਿਹੜੇ ਬਾਬਾ ਸਾਹਿਬ ਪੀਮਰੋ ਮੇਧਕਰ ਜੀ ਦੇ ਲਈ ਗੰਦੀ ਸ਼ਬਦਾਵਲੀ ਵਰਤਦੇ ਆ ਉਹਨਾਂ ਨੂੰ ਅਸੀਂ ਚੇਤਾਵਨੀ ਦਿੰਨੇ ਆ ਕਿ ਜਦੋਂ ਤੱਕ ਬਾਬਾ ਸਾਹਿਬ ਪੀਮਰਾਂ ਅੰਬੇਦਕਰ ਜੀ ਦਾ ਇੱਕ ਇੱਕ ਸਿਪਾਈ ਇੱਥੇ ਬੈਠਾ ਤੇਰੇ ਵਰਗੇ ਡਰਪੋਕਾਂ ਦੇ ਲਈ ਸਾਡੇ ਪੰਜਾਬ ਦੇ ਵਿੱਚ ਕੋਈ ਥਾਂ ਨਹੀਂ ਹੈ ਇਹ ਜਿਹੜਾ ਪੰਜਾਬ ਸਾਡੇ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ ਇਸ ਪੰਜਾਬ ਨੇ ਹਮੇਸ਼ਾ ਹੀ ਦਲਤ ਵਰਗ ਨੂੰ ਆਪਣੇ ਗਲ ਦੇ ਨਾਲ ਲਾਇਆ ਗੁਰੂ ਸਾਹਿਬ ਨੇ ਪੰਜ ਪਿਆਰੇ ਜੇ ਸਾਜੇ ਉਹਨਾਂ ਨੇ ਸਾਰੀਆਂ ਜਾਤਾਂ ਸਾਰੇ ਧਰਮਾਂ ਨੂੰ ਉਹਨਾਂ ਨੇ ਆਪਣੇ ਗਲ ਦੇ ਨਾਲ ਲਾਇਆ ਬਾਬਾ ਰਵਦਾਸ ਤੇ ਹੋਰ ਭਗਤਾਂ ਦੀ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰਕੇ ਉਹਨੂੰ ਗੁਰੂ ਦਾ ਰਤਬਾ ਦਿੱਤਾ ਪਰ ਤੇਰੇ ਵਰਗੇ ਗਦਾਰ ਤੇਰੇ ਵਰਗੇ ਡਰਪੋਕ ਤੇਰੇ ਵਰਗੇ ਜਿਹੜੇ ਲੋਕ ਜਿਹੜੇ ਕੰਧ ਲਾ ਕੇ ਅੱਗ ਲਾ ਕੇ ਡੱਪੂ ਕੰਧ ਉੱਤੇ ਏਦਾਂ ਦੇ ਜਿਹੜੇ ਲੋਕ ਨੇ ਇਹ ਲੋਕਾਂ ਨੂੰ ਅਸੀਂ ਚੇਤਾਵਨੀ ਦਿੰਦੇ ਆ ਕਿ ਪੰਜਾਬ ਦੇ ਵਿੱਚ ਤੇਰੇ ਮਨਸੂਬੇ ਕਦੇ ਵੀ ਕਾਮਯਾਬ ਨਹੀਂ ਹੋਣਗੇ ਤੈਨੂੰ ਅਸੀਂ ਚੇਤਾਵਨੀ ਦਿੰਦੇ ਆ ਕਿ ਜੇ ਮਾਲ ਦਾ ਦੁੱਧ ਪੀਤਾ ਸਾਹਮਣੇ ਆ ਕੇ ਗੱਲ ਕਰ ਫਿਰ ਤੈਨੂੰ ਦੱਸਦੇ ਆ ਕਿ ਆਮ ਆਦਮੀ ਪਾਰਟੀ ਕੌਣ ਹੁੰਦੀ ਆ ਅਸੀਂ ਕੌਣ ਹੁੰਦੇ ਆ ਤਾਂ ਵੀ ਅਸੀਂ ਗੁਰੂ ਦੇ ਰਸਤੇ ਦੇ ਉੱਤੇ ਚੱਲਣ ਵਾਲੇ ਲੋਕ ਆਮ ਆਦਮੀ ਪਾਰਟੀ ਬਾਬਾ ਸਾਹਿਬ ਭੀਮਰਾਓ ਮੇਦਕਰਜੀ ਦੀ ਸਿੱਖਿਆ ਨੂੰ ਲੈ ਕੇ ਚੱਲਦੀ ਆ ਅਸੀਂ ਦੋ ਫੋਟੋਆਂ ਦਾ ਪ੍ਰਚਾਰ ਕਰਦੇ ਆ ਬਾਬਾ ਸਾਹਿਬ ਭੀਮਰਾਓ ਮੇਦਕਰਜੀ ਤੇ ਸ਼ਹੀਦ ਦੇ ਆਦਮ ਸਰਦਾਰ ਭਗਤ ਸਿੰਘ ਅਸੀਂ ਇਹਨਾਂ ਸਿਧਾਂਤਾਂ ਦੀ ਸੋਚ ਤੇ ਚੱਲਣ ਵਾਲੀ ਪਾਰਟੀ ਆ ਤੇਰੇ ਵਰਗੇ ਕੁੱਤੇ ਬਿੱਲਿਆਂ ਤੋਂ ਇਹ ਪਾਰਟੀ ਡਰਨ ਵਾਲੀ ਨਹੀਂ ਤੈਨੂੰ ਅਸੀਂ ਚੇਤਾਵਨੀ ਦਿੰਦੇ ਆ ਜੇ ਇੰਦਾਂ ਦੀ ਤੈ ਬਕਵਾਸ ਬੰਦ ਨਾ ਕੀਤੀ ਤਾਂ ਅਮਰੀਕਾ ਤੋਂ ਧੂਕੇ ਤੈਨੂੰ ਪੰਜਾਬ ਲੈ ਕੇ ਆਵਾਂਗੇ ਤੇ ਤੇਰਾ ਹਸ਼ਰ ਬੁਰਾ ਕਰਾਂਗੇ ਜੇ ਬਾਬਾ ਸਾਹਿਬ ਪੀਮਰਾਓ Ambedkar ji ਵੱਲ ਤੂੰ ਅੱਖ ਚੱਕ ਕੇ ਵੀ ਦੇਖੀ ਤੇਰੀ ਅੱਖ ਕੱਢ ਲੈਣਗੇ ਗੁਰਪਤਵੰਤ ਪੰਨੂ ਤੈਨੂੰ ਚੇਤਾਵਨੀ ਦਿੰਦੇ ਆ ਅਸੀਂ